ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਲੱਗੇ ਹੋ ਅੱਜ ਬੀਮ ਭਰਨ, ਜਿਹੜੇ ਸਾਈਡਾਂ ਵਾਲੇ ਆ, ਕੰਧਾਂ ਵਿਚਲੇ ਕੁਛ ਕੁ ਤਾਂ ਭਰ ਦਿੱਤੇ ਆ। ਆਹ ਵਾਲੇ
ਇੱਦਾਂ ਕਰਦੇ ਆ, ਆਹੀ ਕਢਾ ਲਵਾਂਗੇ ਲੰਮਾ ਪੱਟਾ ਨਾਲ ਬ- ਲਾ ਕੇ ਸਰੀਰ ਕੱਢ ਕੇ।
ਕਿੱਥੇ ਕੱਲ ਕਹਿੰਦਾ ਟੀਨਾ ਇੱਥੇ ਪੈਣੀਆਂ ਲੌਬੀ 'ਚ?
ਇੱਥੇ ਕਹਿੰਦਾ
ਇੱਥੇ ਕ
ਹਾਂਜੀ ਹਾਂਜੀ।
ਕੱਲ ਕੀ ਹੋ ਗਿਆ ਸੀਗਾ ਸ਼ਾਮ ਜੇ ਨੂੰ ਆ ਕੇ?
ਮਿਸ ਅੰਡਰਸਟੈਂਡਿੰਗ ਹੋ ਗਈ ਸੀਗੀ ਜੀ।
ਹੈਂ,
ਮਿਸ ਅੰਡਰਸਟੈਂਡਿੰਗ ਹੋ ਗਈ, ਰੈਡ ਲੇਬਲ ਨਹੀਂ ਪੀਤੀ ਉਹਦੀ ਗੱਲ ਹੀ।
ਜ਼ਿਆਦਾ ਹੀ ਹੋ ਗਈ ਸੀ ਮੈਨੂੰ ਲੱਗਦਾ।
ਹਾਂਜੀ ਹਾਂਜੀ, ਰੈੱਡ ਲੇਬਲ, ਰੈੱਡ ਲੇਬਲ।
ਪੀਤੀ ਤਾਂ ਹਜੇ ਚਾਹ ਆ ਰੈੱਡ ਲੇਬਲ ਜੇ ਕਿਤੇ। ਕਿਉਂ ਭਾਜੀ?
ਹਾਂਜੀ ਹਾਂਜੀ।
ਪਤਾ ਨਹੀਂ ਚਾਹ ਪੀਤੀ ਕਿ ਕਿਆ ਪੀਤਾ ਇਹਨੇ।
ਚਾਹ ਨਾਲ ਹੀ ਇਹ ਤਾਂ ਕੱਲ ਚੱਕ ਜਿਹਾ ਹੋ ਗਿਆ ਇਹਦਾ ਕੰਮ ਦਰਅਸਲ।
ਚਾਹ ਦਾ ਘੁੱਟ ਵੀ ਨਹੀਂ ਭਰਿਆ, ਮੈਂ ਤਾਂ ਜਦ ਹੀ ਦੂਜਾ ਹੋ ਗਿਆ ਸਰੂਰ ਜਿਹਾ।
ਚਾਹ ਵਧੀਆ ਸੀ।
ਨਹੀਂ, ਸਵੇਰੇ ਵੀ ਉਹੀ ਸੀ ਰੈੱਡ ਲੇਬਲ ਹੀ।
ਸਵੇਰ ਤੇ ਦੁਪਹਿਰ ਤੇ ਬਹੁਤ ਅੰਤਰ ਹੋ ਜਾਂਦਾ ਜੀ।
ਅੱਛਾ,
ਵਿਹਲਾ ਤੇ ਵਿਹਲਾ।
ਦੂਜਾ ਬੰਦਾ ਨਹੀਂ ਆਇਆ ਅੱਜ?
ਕੌਣ ਜੀ?
ਉਹ ਦੂਜਾ ਭਾਜੀ।
ਹੀਰਾ ਕਿਆ ਕਰਕੇ ਰੱਖ ਦਿੱਤਾ, ਰੋਕ ਦਿੱਤਾ ਇਹਨੂੰ।
ਨਹੀਂ ਨਹੀਂ
ਹੀਰਾ ਉੱਧਰ ਚਲ ਗਿਆ ਜੀ, ਆਇਆ ਤਾਂ ਸਾਜਰੇ ਭਾਈ।
ਨਹੀਂ ਨਹੀਂ, ਦੂਜਾ ਉਹ ਜਿਹੜਾ ਇਹਨਾਂ ਦੇ ਪਿੰਡ ਵਾਲਾ, ਕੀ ਨਾਂ ਉਹਦਾ?
ਕਿਹੜਾ ਜੀ? ਚੱਲਾ।
ਆਹੋ।
ਉਹ ਵੀ ਪਿੰਡੇ ਹੀ ਆ ਜੀ। ਇੱਕ ਬੰਦਾ ਲੇਬਰ ਵਾਲਾ ਛੁੱਟੀ ਕਰ ਗਿਆ ਜੀ।
ਅੱਛਾ,
ਹਾਂਜੀ, ਉਹ ਫੇਰ ਚਲ ਗਿਆ, ਹੁਣ ਕਣਕ ਕੁਣਕ ਬਜਾਣ ਚਲ ਗਿਆ ਉਹਦਾ ਹੁਣ।
ਆਹ
ਉਹ ਅਸ਼ੋਕ ਹੂੰ, ਉਹਨਾਂ ਨੇ ਜਾਣਾ ਅੱਜ ਮਈਆ ਜੋੜ ਨੂੰ ਜਾਣਾ, ਪੱਠੇ ਪੁੱਠੇ ਵੱਢੂਗਾ ਉਹ ਤਾਂ।
ਹਾਂ
ਮਾਈਆ ਜੋੜ ਕਿੱਥੇ ਗਿਆ?
ਆਪਣਾ ਸ਼ਿਮਲੇ ਲਾਗੇ ਪੈ ਜਾਂਦਾ ਜੀ,
ਸ਼ਿਮਲੇ ਸ਼ਿਮਲੇ
ਹੈਂ,
ਸ਼ਿਮਲੇ ਲਾਗੇ ਪੈ ਜਾਂਦਾ ਜੀ।
ਲੱਗ
ਕਿਹਦੀ ਜਗ੍ਹਾ ਆ?
ਬਾਬਾ ਜਵਾਹਰ ਸਿੰਘ ਦੀ।
ਅੱਛਾ,
ਜਵਾਹਰ ਸਿੰਘ ਦੀ ਥੋੜ੍ਹਾ, ਬਾਬਾ ਜਵਾਹਰ ਸਿੰਘ ਦੀ ਤਾਂ ਹਰੀਪੁਰ ਆ।
ਹਾਂ, ਉਹ ਨਹੀਂ ਬਾਬਾ ਜਵਾਹਰ ਸਿੰਘ ਦੀ। ਹਾਂ, ਉਹਨਾਂ ਕਹਿੰਦਾ ਗੁਰਦੁਆਰੇ ਉਹਨਾਂ ਦੇ ਨਹੀਂ ਹੈਗੇ ਮਈਆ ਜੋੜ। ਹਾਂ,
ਹਰੀਪੁਰ ਕਿਹੜਾ?
ਆਹ ਮਾਈਆ ਜੋੜ ਮੈਂ ਸੁਣਿਆ ਤਾਂ ਹੈਗਾ ਆ।
ਹਰੀਪੁਰ ਆਏ ਆ ਨਾਲਾਗੜ੍ਹ ਚੱਲਦਾ ਚੱਲਦਾ ਜੀ ਇੱਥੇ।
ਚੱਲਦਾ ਚੱਲਦਾ ਜੀ, ਗਿਆਰਾਂ ਬਾਰਾਂ ਦਿਨ ਰਹਿਣਾ।
ਆ ਮੈਂ ਸੁਣਿਆ ਹੈਗਾ ਇਦਾਂ, ਪਤਾ ਨਹੀਂ ਵੀ ਕਿਹਦੀ ਜਗ੍ਹਾ ਆ।
ਇਹ ਸ਼ਿਮਲੇ ਦੇ ਲਾਗੇ ਹੋ ਜਾਂਦਾ ਜੀ। ਜੋਹੜ ਜੀ ਦੇ ਜਿੰਨੀ ਇੱਥੋਂ ਜੋਹੜ ਜੀ ਨੂੰ ਬਾਟ ਆ, ਉਨਾ ਹੀ ਕੰਮ ਆ ਜੀ ਜੋਹੜ ਦੀ ਬਾਟ।
ਗਏ ਤੁਸੀਂ?
ਬਹੁਤ ਵਾਰ ਜੀ। ਆ ਹੁਣ ਪਿਛਲੇ ਸਾਲ ਤੇ ਮੈਂ ਗਿਆਰਾਂ ਬਾਰਾਂ ਦਿਨ ਰਹਿ ਕੇ ਆਇਆ ਜੋਹੜ ਜੀ
ਅੱਛਾ,
ਸੇਵਾ ਤੇ। ਆ ਹੁਣ ਇਹ ਐਤਕੀ ਨਹੀਂ ਜਾ ਹੋਇਆ ਮਾਝਾ ਜੋੜ, ਫਿਰ ਸਾਲ ਜਾਈਦਾ। ਹਰੀਪੁਰ ਮਾਝਾ ਜੋੜ ਜੋਹੜ
ਜਗ੍ਹਾ ਪਤਾ ਨਹੀਂ ਕਿਹਦੀ ਆ, ਗੁਰਦੁਆਰਾ ਆ?
ਹਾਂਜੀ,
ਗੁਰਦੁਆਰਾ ਨਹੀਂ ਹੈਗਾ ਉਹ।
ਜਗ੍ਹਾ ਹੀ ਆ।
ਜਗ੍ਹਾ।
ਅੱਛਾ, ਮੈਂ ਸੁਣਿਆ ਤਾਂ ਜ਼ਰੂਰ ਆ।
ਜਦੋਂ ਆਪਣੇ ਰਾਜਾ ਸਾਹਿਬ ਦੇ ਨਾ ਨਿਸ਼ਾਨ ਸਾਹਿਬ ਦਾ ਮੋਰਾਂ ਦੇ ਕੰਧ ਇਦਾਂ।
ਅੱਛਾ,
ਹਾਂਜੀ,
ਪਲੇਟ ਨਹੀਂ ਲਾਈ ਅੰਦਰ ਬਸ।
ਪਲੇਟ ਲੱਗਣੀ ਨਹੀਂ ਭਈਆ, ਐਲ ਸ਼ੇਪ ਲੱਗਣਾ ਇਹ। ਇੱਕ ਫੱਟਾ ਇੱਧਰ ਨੂੰ ਬੰਨ ਹੋਣਾ, ਇੱਕ ਇੱਧਰ ਨੂੰ ਬੰਨ ਹੋਣਾ। ਇੱਕ ਫੱਟਾ ਮੈਂ ਕਹਿੰਦਾ ਬੜਾ ਨਾ ਬੰਦ ਹੀ ਆ ਉਹ।
ਹੈਂ?
ਉਹ ਬੜਾ ਨਾ ਬੰਦ ਹੀ
ਲਾਉਂਗਾ।
ਹੈ। ਇੱਥੇ ਤਾਂ ਥੋੜੀ ਇੱਧਰ ਨੂੰ ਖਿੱਚਣਾ ਪੈਣਾ।
ਉਹ ਤਾਂ ਖਿੱਚੋ ਦੀ ਰੱਸੀ ਪਾ ਕੇ ਇੱਧਰ ਕਰ ਲਈ।
ਉਹ ਬੱਲੀ ਲੈ ਛੋਟੀ।
ਇੱਧਰਲੇ ਪਾਸੇ ਪਲੇਟ ਲੱਗਣੀ ਨਹੀਂ ਹੈ।
ਕੰਮ ਤਾਂ ਪੋਲਾ ਹੀ ਆ, ਚਾਰ ਕੁ ਵਜੇ ਤਿੰਨ ਵਾਲੀ ਚਾਹ ਨੂੰ ਫਿਰ ਜ਼ਿਆਦਾ ਪੋਲਾ ਹੋ ਜਾਂਦਾ ਆ। ਹੈਂ,
ਅੱਧਾ ਰੇੜੇ ਤੇ ਪਈਆਂ ਦੀ ਇੱਟਾਂ, ਅੱਧਾ ਰੇੜੇ ਤੇ ਉਹਦਾ ਕੰਮ ਦਾ ਸਰਦਾ।
ਇੱਧਰ ਪਲੇਟਾਂ ਲੱਗ ਜਾਣੀਆਂ। ਇਹ ਮੈਂ ਕਹਿੰਦਾ ਅੱਜੇ ਖੁੱਲ ਜਾਣੇ ਆ ਕਿ ਕੱਲ ਨੂੰ?
ਖੋਲ੍ਹ ਜਾਣੀ ਦੁਕਾਨ ਦਾ।
ਆਹੋ, ਇਹ ਆਟਰ ਜਾਣੇ ਆ ਮੈਂ
ਕੀ
ਪਲੇਟਾਂ ਪਲੂਟਾਂ ਦੇ ਅੰਦਰ ਰੱਖ ਕੇ ਜਾਣਾ ਪੈਣਾ ਪਲੇਟਾਂ।
ਹੈਂ। ਆਹੋ, ਉਹੀ ਤਾਂ ਹੀ ਮੈਂ ਕਹਿੰਦਾ ਵੀ ਜੇ ਉਹ ਥਰੜੇ ਸੁੱਕ ਸਕਦੇ, ਇਹ ਵੀ ਸੁੱਕੇ ਜਾਣੇ ਆ।
ਇੱਧਰ ਲਾਉਣਾ ਇਹਦਾ ਪਾਣੀ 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 ਖਿੱਚ ਲੈਣਾ।
ਬਾਅਦ ਚ ਫੇਕਣਾ ਵੀ ਦੇ ਲਾ ਮਾੜੇ ਜਿਹਾ, ਇਹਨਾਂ ਨੇ ਕਹਿੰਦਾ ਹਿੱਲਣਾ ਮੁੜ ਕੇ।
ਆ ਕਿਉਂ ਲਾਣਾ
ਇੱਟਾਂ ਨੇ ਪਾਣੀ ਖਿੱਚ ਲੈਣਾ ਆ।
ਨਾ ਫਿਰ ਭਰਿਓ ਹੀ ਇੰਨੇ ਕਿ ਜਿੰਨਾ ਕਾ ਮਸਾਲਾ ਆ।
ਬਸ ਉਹੀ ਭਰਨੇ ਆ ਜਿਹੜੇ ਹੈਗੇ ਹੀ ਆ, ਜਿਹੜੇ ਜਿਹੜੇ ਭਰਨੇ ਭਰਨੇ ਵਾਲੇ ਉਹੀ ਭਰਨੇ ਜੀ, ਬਾਕੀ ਤਾਂ ਇਹ ਭਰੇ ਨਹੀਂ ਹੋਣੇ ਜਿਹਨਾਂ ਦੀ ਬਾਹਰ ਚਣਾਈ ਲੱਗਣੀ ਆ।
ਆਹੋ, ਨਾ ਪਲੇਟਾਂ ਰਹੂਗੀਆਂ ਤੁਹਾਡੀਆਂ ਫੇਰ। ਆਹੋ,
ਹੈ ਦਸ ਗਿਆਰਾਂ ਹੋਣੇ ਮੇਰਾ ਖਿਆਲ ਭਰਨੇ
ਉਹ ਆ ਤੁਹਾਡਾ ਸਰੇ ਹੀ ਜਾਣਾ ਇੰਨੇ ਕੁ ਮਸਾਲੇ ਨਾਲ।
ਥੱਲੇ ਵੀ ਥੱਲੇ
ਇੰਨੇ ਮਸਾਲੇ ਸਾਡਾ ਸਰ ਜਾਣਾ।
ਜੇ ਨਾ ਵੀ ਹੋਇਆ, ਜਿਹੜਾ ਇੱਕ ਅੱਧਾ ਉਦਣ ਨੂੰ ਭਰ ਜਾਊ, ਫਿਰ ਜ਼ਰੂਰੀ ਐਵੇਂ।
ਹਾਂ, ਕੋਈ ਨਹੀਂ।
ਮੈਨੂੰ ਸਹੀ ਹੈ ਆ ਜਾਣਾ। ਨਹੀਂ ਕਰਾਂ ਥੱਲੇ ਤੇ ਵੀ ਇਹਨੂੰ ਪਾ ਦਾਂਗਾ ਫੱਟੇ ਤੋਂ ਹਨਾ, ਥੱਲੇ ਵਾਲੇ ਸਿਰੇ, ਥੱਲੇ ਸਿਰੇ ਦੇ
ਪਾਇਆ ਤਾਂ ਹੈਗਾ।
ਚਾਰ ਪਾਈਏ ਸਾਥ ਥੋੜਾ ਪਾਈਏ।
ਇਹਨੂੰ
ਉਹ ਫੱਟੇ ਤੋਂ ਪਾਣੀ ਸੀ, ਉਹ ਆਹ ਫੱਟੇ ਤੋਂ ਉਹਨੂੰ ਉਹਨੂੰ ਪਾਣੀ ਸੀ। ਉਹ ਭਾਵੇਂ ਆਪਾਂ ਸੂਕੇ ਸਰੀਏ ਤੋਂ ਪਾਣੀ।
ਆਹਾ, ਇਹ ਨਹੀਂ ਆ ਪਈ ਹੈ ਤਾਰ ਆ।
ਹੂੰ ਉਹਨੇ ਫੱਟੇ ਨੂੰ ਥੋੜਾ ਨਾ ਘੋੜ ਕੀਤੀ ਉਹ ਗਲੀ ਨਾਲ ਕੱਪੜੇ ਫਸਾ ਕੇ ਫਿਰ ਉਹਨੂੰ ਸਾਈਡ ਕਰਨਾ ਤਾਂ ਫਿਰ ਨਾਲ ਮਿਲਾਣਾ।
ਆ ਜਾ ਕੇ ਉੱਪਰ ਰੱਖ
ਕੋਈ ਨਹੀਂ, ਬਾਹਰ ਸਪੋਰਟ ਲਾ ਲਈ ਬੱਲੀ ਦੀ।
ਇੱਧਰ ਕਿਉਂ ਕਿਆ ਚਾਹੀਦਾ ਇੱਥੇ ਲਾਣਾ ਬਸ।
ਇੱਥੇ ਪਲੇਟ ਲਾ ਲੈਣੀ।
ਇੱਧਰ ਲਾ- ਲਾਉਂਦੇ ਨੇ ਦੋ ਫੁੱਟ ਦੀ, ਉੱਧਰ ਵੀ ਪਲੇਟ। ਉਹ ਨਟ ਚੱਕ ਲੈਣੇ ਤੇ ਇੱਕ ਦੋ ਦੋ ਨਟ ਪਾ ਲੈਣੇ ਤੇ ਤਿੰਨ ਬਣਾ ਲੈਣੇ ਤੇ ਕੁੰਡੀਆਂ ਕੁੰਡੀਆਂ
ਉੱਤਾ।
ਕੁੱਟਾਂ ਨਾਲ ਗੱਲ ਨਹੀਂ ਬਣਨੀ, ਕੁੰਡੀਆਂ ਨਾਲ ਮਰੋੜਨਾ।
ਤਾਰਾਂ।
ਦੋ ਟਰਾਲੀਆਂ ਆ ਗਈਆਂ ਅੱਜ ਇੱਟਾਂ ਦੀਆਂ।
ਖੁੱਲੀ ਲਹਾਉਣ ਲੱਗੇ ਆ ਕਰਕੇ ਫਿਰ ਇਹ ਕਹਿੰਦੇ ਬਾਹਰਲੀ ਕੰਧ ਲਈ ਪਾਣੀ ਪੂਣੀ ਲੱਗ ਜਾਂਦਾ ਵਧੀਆ, ਇਹਨਾਂ ਨੂੰ ਨੇੜੇ ਨਾਲੇ ਰਹਿੰਦੀ ਆ ਇਸ ਕੰਧ ਲਈ। ਖੁੱਲੀ ਕਹਿੰਦੇ ਸੈੱਟ ਦੋ। ਬਸ ਜੀ ਬਸ ਜੀ ਬਸ ਜੀ। ਗੋਪੀ ਕਿੱਦਾਂ ਹੈ ਗੱਲਬਾਤ ਹੁੰਦੀ? ਟਣ ਟਣ
ਪੈਸਾ ਵੀ ਲਾਉਣਾ, ਸਾਲੀ ਚੀਜ਼ ਨਾ ਵਧੀਆ ਆਈ ਤਾਂ ਫਿਰ ਫਾਇਦਾ ਕੀ ਹੈ?
ਬਿਲਕੁਲ।
ਹੁਣ ਤੂੰ ਢਿੱਲਾ ਨਾ ਪੈ।
ਬੰਦੇ ਚਾਰ ਪੰਜ ਹੋਣ ਦੇ ਲਾ, ਪੰਜ ਮਿੰਟ ਨਹੀਂ ਲਾਏ ਉਹਨੀ ਬੈਟਰੀ ਟਰਾਲੀ ਨੂੰ, ਪੰਜ ਸੱਤ ਮਿੰਟ ਹੋਣ ਲੱਗਣੇ ਆ ਇਹਨਾਂ ਨੂੰ। ਭਰ ਗਏ ਨਾ ਸਾਰੇ ਜਿੰਨੇ ਵੀ ਸੀ। ਕਿਹੜਾ ਉਹ ਸਿਰੇ ਵਾਲਾ? ਬਾਕੀ ਤਾਂ ਭਰ ਗਏ ਨਾ, ਬਸ ਫੇ ਸਰੇ ਹੀ ਜਾਣਾ।
ਬਾਕੀ ਭਰ ਗਿਆ।
ਭਰ ਗਿਆ ਲੈ, ਸਾਰੇ ਭਰ ਗਏ। ਸਹੀ ਆ, ਉਹੀ ਰਹਿ ਗਿਆ ਹੁਣ ਤਾਂ ਬਾਹਰਲੀ ਕੰਧ ਦੇ।
ਆਈ ਆਈ ਉਹ ਚੜਾਈ ਕਰਕੇ ਭਰ ਗਿਆ।
ਸਹੀ ਆ, ਕੱਲ ਨੂੰ ਚਣਾਈ ਹੋ ਜਾਣੀ। ਇਧਰੋਂ ਨਹੀਂ ਨੇੜੇ ਪੈਂਦਾ। ਚੱਲ ਅੱਛਾ, ਇਧਰੋਂ ਨਹੀਂ ਮੈਂ ਕਿਹਾ ਨੇੜੇ ਪੈਂਦਾ ਸੀ, ਚੱਲ ਸਹੀ ਆ, ਇਧਰੋਂ ਫੜਾਈ ਜਾਂਦੇ ਆ।
ਚਾਰ ਸੌ ਦਾ ਨੌ ਕੁਇੰਟਲ।
ਆਪਣੇ ਕੋਲ ਪਏ ਆ ਤੀਹ ਬੋਰੇ, ਮੰਨ ਲਓ ਪੰਦਰਾਂ ਤੁਹਾਡੇ ਲੱਗ ਜਾਣੇ ਆ ਕੰਧ ਬਾਹਰਲੀ ਨੂੰ ਅੱਗੇ ਪਿੱਛੇ, ਫਿਰ ਪੰਦਰਾਂ ਵੱਜ ਜਾਣੇ ਆ, ਪੰਦਰਾਂ ਤੀਹ ਹੋਰ ਕਹਿ ਲਈਏ।
ਪੰਦਰਾਂ ਬਾਜਾ ਆ ਤੀਹ ਲਗਾ ਲਓ। ਪੰਤਾਲੀ ਬੋਰੇ ਤਾਂ ਲੱਗਣੇ ਨਹੀਂ ਹੈਗੀ।
ਚੱਲ ਕੋਈ ਨਹੀਂ, ਕੱਲ ਨੂੰ ਸ਼ਾਮ ਨੂੰ ਕਹਿਣਾ ਆ, ਲੱਗ ਜਾਊਗਾ ਪਤਾ,
ਆਹ ਲੱਗ ਜੂਗਾ ਤਾਂ।
ਲੱਗ ਜਾਊ ਪਤਾ ਕੱਲ ਨੂੰ।
ਆ ਜਿੰਨਾ ਆਪਣੇ ਥੱਲੜੇ ਬੀਮਾਂ 'ਚ ਲੱਗਿਆ ਇੰਨਾ ਲੱਗ ਜਾਊ ਸੀਮੈਂਟ ਕਾ।
ਆਹੋ, ਜ਼ਿਆਦਾ ਲੱਗ ਜਾਣਾ ਆ, ਇੰਨਾ ਕੁ ਲੱਗ ਜਾਣਾ।
ਉਹ ਕਹਿੰਦਾ ਸੀਮੈਂਟ ਨਾ ਮੰਗਾਓ।
ਨੌ ਇੰਚੀ ਭਰਾਈ ਹੋਣੀ ਹੈ ਨਾ, ਸਾਦਾ ਰਿੰਗ ਆ।
ਆਹੋ,
ਨੌ ਇੰਚੀ ਭਰਾਈ ਹੋਣੀ ਹੈ।
ਫਿਰ ਡੀਪੀਸੀ ਵੀ ਨਾਲ ਹੀ ਪਾਉਣੀ ਆ ਉੱਪਰ? ਡੀਪੀਸੀ ਤੋਂ ਬਾਅਦ ਭਰਤੀ ਪਾਉਣੀ ਕਿ ਲੈਂਟਰ ਤੋਂ ਬਾਅਦ ਭਰਤੀ?
ਬੀਮ ਭਰ ਕੇ ਭਰਤੀ ਪਾ ਲੈਣੀ, ਤੁਸੀਂ ਬਾਅਦ ਚ ਪਾਣੀ।
ਡੀਪੀਸੀ ਬਾਅਦ ਚ ਪਾਉਣੀ ਆ, ਬਸ ਫੇਰ ਤਾਂ ਠੀਕ ਆ। ਇਹ ਤਾਂ ਉਹਦੇ ਸਿਰ ਪਊਗਾ ਜਿਹੜਾ ਗਲਤ ਆਰਡਰ ਦਊਗਾ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਗਰੀਬ ਮਰਵਾ ਦੋ।
ਹੁਣ ਮੈਨੂੰ ਤਾਂ ਜੋ ਕਿਹਾ ਗਿਆ ਮੈਂ ਤਾਂ ਉਹੀ ਕਹੂੰਗਾ।
ਗਰੀਬ ਮੰਗਵਾ ਦੋਗੇ।
ਉਹ ਕੁਆਂਟਲ ਤਾਂ ਕੋਈ ਵੀ ਨਹੀਂ, ਇੱਕ ਨੌ ਆ, ਇੱਕ ਇੱਕ ਆ।
ਨਹੀਂ ਨਹੀਂ, ਨੌ ਕੁਆਂਟਲ ਦੋ ਉਹਦਾ ਦੋ ਸੂਤ ਤਾਂ ਵਧੀਆ, ਨੌ ਕੁਆਂਟਲ ਕਿਆ ਕਰਨਾ?
ਰਾਣੇ ਉਹਦੀਆਂ ਚਾਰ ਚਾਰ ਪੈਣੀਆਂ ਲੈਂਥਾਂ, ਉਹਦੀਆਂ ਤਿੰਨ ਤਿੰਨ ਪੈਣੀਆਂ।
ਕਿਹਦੀਆਂ?
ਦੋ ਸੂਟ ਦੇ ਦੀ।
ਉਹ ਤਾਂ ਢਾਈ ਵੀ ਮਚ ਰਿੰਗ ਨਹੀਂ ਪੈਣੇ ਉਹਦੇ।
ਨਾਲੇ ਕਹੀ ਜਾਂਦੇ ਰਿੰਗ ਵਾਧੂ ਪਏ ਆ ਯਾਰ।
ਰਿੰਗ ਤਾਂ ਵਾਧੂ ਪਏ ਉਹਦਾ ਇੱਕ ਕੁਆਂਟਲ ਮਕਾ।
ਆ ਹੁਣ ਤਾਂ ਦੋ ਦਾ ਹੀ ਆ। ਨਹੀਂ, ਉਦਣ ਵੀ ਉਹ ਕਹਿੰਦਾ ਕਹਿੰਦਾ ਢਾਈ ਦਾ ਮੰਗਾ ਹੋ ਗਿਆ, ਦੋ ਦਾ ਲੈ ਆਉਣਾ ਸੀ। ਮੈਂ ਕਿਹਾ ਕੋਈ ਨਹੀਂ।
ਨਹੀਂ, ਢਾਈ ਦਾ ਸੀਗਾ ਉਦੋਂ, ਦੋ ਦਾ ਤਾਂ ਆਈ ਨਹੀਂ ਸੀਗਾ ਜੀ।
ਉਦਣ ਵੀ ਉਹਦੀ ਗਲਤੀ 'ਚ ਭੁਲੇਖਾ ਵੜ ਗਿਆ ਸੀਗਾ, ਜਿੱਦਾਂ ਅੱਜ ਹੁਣ ਮੈਨੂੰ ਕਹੀ ਜਾਂਦੇ ਆ।
ਹਾਂਜੀ ਹਾਂਜੀ।
ਉਤਰੋਂ ਲਾ ਦੇ ਨਾ, ਤਿੰਨ ਚਾਰ ਇਹਨੇ ਲੈ ਲਿਆ, ਤੂੰ ਲਾ ਦੇ ਤਾਂ ਪਾ ਲਿਆ ਨੌ ਦੇ ਵਿੱਚ।
ਤਿੰਨ ਤਿੰਨ ਦੀ ਲਾਵੇ ਆ ਜਾਓ, ਤਿੰਨ ਤਿੰਨ ਦੀ ਲਾਵੇ ਆ ਜਾਓ, ਇੱਥੇ ਤੱਕ ਵੱਢਣਾ ਵੀ ਆ ਕੱਲ ਨੂੰ।
ਵੱਢਣਾ ਤਾਂ ਹੈਗਾ ਹੀ ਆ, ਫਿਰ ਤਾਂ ਵੱਢਣਾ ਹੀ ਪੈਣਾ।
ਨਹੀਂ, ਨੌ ਤਿੰਨਾਂ ਬੋਰਿਆਂ ਵਾਲੇ ਬਣਦੇ ਆ ਨੌ, ਤਿੰਨਾਂ ਦਾ ਤਾਂ ਅੱਗੇ ਹੀ ਵੱਡੇ ਹੀ ਲੈਨੇ ਆ ਤੁਸੀਂ।
ਹਾਂਜੀ ਹਾਂਜੀ।
ਆਹੋ, ਚਾਰ ਦਾ ਵੀ ਹੋ ਜਾਂਦਾ, ਵੱਧ ਹੋ ਜਾਂਦਾ ਉਹਨਾਂ ਦਾ।
ਅੱਛਾ, ਲਿਜਾਣ ਨੂੰ ਤਾਂ ਉਨਾ ਹੀ ਟਾਈਮ ਲੱਗਦਾ। ਉਹ ਜਾਣੀ ਐਦਾਂ ਜਿਹੜਾ ਤੁਸੀਂ ਹੁਣ ਘੰਟੇ 'ਚ ਉਹਨੂੰ ਵੱਢ ਕੇ ਪਾਣੀ ਪਾ ਕੇ ਸੈੱਟ ਕਰਨਾ, ਉਹ ਤਿੰਨਾਂ ਮਿੰਟਾਂ 'ਚ ਬੋਰਾ ਰਲਾਈ ਜਾਂਦੀ ਆ ਮਸ਼ੀਨ।
ਬਹੁਤ ਉਹਨੇ ਚਲੋ
ਮੈਂ ਉਦੋਂ ਦੇਖਿਆ ਉਹਦੀ ਐਵਰੇਜ ਨਾ,
ਉਹ ਤਾਂ ਜਿੰਨਾ ਮਰਜ਼ੀ ਸਿੱਟੀ ਜਾਓ।
ਉਹ ਤਾਂ ਬੰਦੇ ਫੇਰ ਰੁਕਦੇ ਸੀ ਉਦਾਂ ਤਿੰਨਾਂ ਕੁ ਮਿੰਟਾਂ 'ਚ ਉਹ ਐਨ ਸਮਾਨ ਪਾਉਣ ਤੋਂ ਬਾਅਦ ਕਰੀ ਜਾਂਦੇ ਸੀ ਕੰਮ ਉਹਦਾ।
ਹਾਂ, ਆ ਜਿਹੜੇ ਦੋ ਮਿੰਟ ਨਾ, ਥੋੜੇ ਚਿਰ ਬਾਅਦ ਆਹ ਚੀਜ਼ ਹੋਣ ਲੱਗ ਪੈਂਦੀ ਉਹਦੇ ਥੱਲੇ।
ਹੂੰ
ਸਾਡੇ ਨਾ ਇੱਕ
ਫੇਰ ਲੱਗ ਪੈਂਦੇ ਆ ਪਿੱਛਿਓਂ, ਉਹ ਕੰਧ ਜਿਹੀ ਜਿਹੜੀ ਨਹੀਂ ਕੀਤੀ ਹੁੰਦੀ ਆ,
ਉਹ ਬਸ ਉਹ ਚੱਕ ਦੇਣੀ ਆ, ਚੱਕ ਕੇ ਮਗਰੇ ਲੱਕੜਾਂ ਨਿਕਾਸੀ ਵਾਲਿਆਂ ਨੇ ਕੱਢੀ ਜਾਣਾ।
ਅੱਗ ਮੋਹਰ ਨੂੰ ਜਾਈ ਜਾਂਦੀ ਆ। ਫੇਰ
ਹਾਂਜੀ ਹਾਂਜੀ,
ਉਹ ਵੀ ਦੇਖ ਕੇ ਆਉਣਾ ਜਦੋਂ ਇਹਨੇ ਅੱਗ ਦਿੱਤੀ ਵੀ ਕਿੱਦਾਂ ਕੋਲਾ ਪਾਉਂਦੇ ਆ ਉੱਪਰ।
ਦੇਖ ਲਿਓ।
ਲੱਕੜੀ ਲੱਕੜੀ ਦੀਆਂ ਚੱਪਲਾਂ ਨੇ, ਲੱਕੜੀ ਚੱਪਲਾਂ ਲਾ ਕੇ ਚੱਕਣਾ ਭੈਣ ਚੋ ਵਿੱਚ ਦੇਖ ਨਹੀਂ ਹੁੰਦਾ ਹੁੰਦਾ।
ਕੋਲਾ ਨਹੀਂ ਪਾਉਂਦੇ ਉੱਪਰ ਉੱਪਰ? ਆਹੋ ਮੈਨੂੰ ਪਤਾ ਆ, ਉਹ ਕਹਿੰਦਾ ਸੀਗਾ।
ਲੈ ਲਕੜੇ ਮਾਰਦੀ ਫਿਰਦੀ ਅੱਗ।
ਜਦੇ ਢੱਕ ਦਿੰਦੇ ਉਹ।
ਆਹੋ ਆਹੋ, ਉਹ ਤਾਂ ਬਹੁਤ ਸੇਕ ਪੈਂਦਾ ਆ, ਮੈਨੂੰ ਪਤਾ, ਕੁੰਡੀ ਨਾਲ ਚੱਕਦੇ ਆ ਉਹਨੂੰ।
ਉਹ ਕੁੰਡੀ ਹੁੰਦੀ ਆ ਜੀ, ਉਹਨੂੰ ਚੱਕਣਾ ਸੱਤ ਕੋਲਾ ਹੁੰਦਾ, ਬੰਬੂ ਭਰਿਆ ਆ।
ਦੇਖ ਕੇ ਆਉਣਾ ਉਹ ਵੀ, ਬਲੌਗ ਬਣਾ ਕੇ ਲਿਆਉਣਾ ਉਹਨਾਂ ਦਾ, ਕਿੱਦਾਂ ਇੱਟ ਪੈਂਦੀ ਆ, ਅੱਗ ਬਣਦੀ ਆ, ਵਿੱਚ ਪੈਂਦੀ ਆ ਅੱਗ ਹੈ।
ਜਦੇ ਵਿੱਚ ਸਿੱਟ ਕੇ ਜਦੇ ਉੱਪਰ ਢੱਕਣ ਦੇ ਦੇਣਾ, ਜਦੇ ਚੱਕ ਕੇ ਜਦੇ ਢੱਕਣ ਦੇਣਾ।
ਹਾਂ ਹਾਂ, ਉਹ ਬੰਬੂ ਜਿਹਾ ਪਾਉਂਦੇ ਆ ਕੋਲੇ ਦਾ, ਉਹ ਪਾਈ ਜਾਂਦੇ ਆ।
ਆਹੋ, ਇੱਕ ਮੋਰੀ ਆ, ਇੱਕ ਮੋਰੀ
ਮੈਂ ਕਹਿੰਦਾ ਉਹ ਚਾਰ ਜਾਂ ਛੇ ਘੰਟੇ ਬੰਦਾ ਇੱਕ ਰਹਿੰਦਾ, ਜ਼ਿਆਦਾ ਤਾਂ ਨਹੀਂ ਰਹਿੰਦੇ
ਆਹੋ, ਬਸ ਇੰਨਾ ਕੁ ਜਿਹੜੇ ਰਹਿੰਦਾ ਬਦਲਦੇ ਆ ਬਸ।
ਹਨਾ। ਚਾਰ ਘੰਟੇ ਕਰਕੇ ਉਹ ਮੈਨੂੰ ਦੱਸਿਆ ਸੀਗਾ, ਕਹਿੰਦੇ ਬਈ ਸਾਹ ਵੀ ਖਿੱਚਦਾ ਆ ਥੋੜ੍ਹਾ ਜਿਹਾ ਕੋਲਾ, ਉੱਦਾਂ ਵੀ ਕਹਿੰਦੇ ਵੀ ਪਾਣੀ ਖਤਮ ਹੁੰਦਾ ਬੰਦੇ ਦਾ, ਗੈਸ ਬਹੁਤ।
ਹਾਂ, ਗੈਸ ਬਹੁਤ ਹੁੰਦਾ ਜੀ।
ਕਹਿੰਦੇ ਚਾਰ ਘੰਟੇ ਹੀ ਮੰਨ ਲਓ ਜਿਹੜਾ ਭੱਠੇ ਤੇ ਕੋਲਾ ਪਾਉਂਦਾ ਬੰਦਾ ਰਹਿੰਦਾ ਇੱਕ,
ਉਹ ਠੇਕੇ ਦਾ ਉਹ ਬੰਦੇ ਨੇ ਕੀਤੇ ਹੁੰਦੇ ਨਾ ਠੇਕੇ, ਠੇਕਾ ਹੀ ਲਿਆ ਹੁੰਦਾ ਉਸ ਬੰਦੇ ਨੇ ਗੇਟ ਦਾ, ਤੇ ਕਿੰਨੀ ਗੇਟ ਦੇ ਵਿੱਚ ਕਿੰਨੀ ਉਹਨਾਂ ਨੂੰ ਪਤਾ ਵੀ ਇੰਨੀ ਲੱਖ ਇੱਟ ਪੈਣੀ ਆ।
ਠੇਕਾ ਹੀ ਹੁੰਦਾ। ਹਾਂ, ਹੂੰ,
ਹੁਣ ਇਹ ਅਠਾਰਾਂ ਇਹ ਅਠਾਰਾਂ ਤੋਂ ਵੀਹ ਲੱਖ ਦਾ ਭੱਠਾ ਆ ਇਹ, ਅਠਾਰਾਂ ਦਾ ਸਾਨੂੰ ਪਤਾ।
ਆਹ ਅਠਾਰਾਂ ਦਾ।